ਬਾਲੀਵੁੱਡ ਅਦਾਕਾਰਾ ਐਸ਼ਵਰਿਆ ਰਾਏ ਬੱਚਨ ਅਤੇ ਪਤੀ ਅਭਿਸ਼ੇਕ ਬੱਚਨ ਦੇ ਦੁਬਈ ਸਥਿਤ ਘਰ ਦੀਆਂ ਕੁਝ ਤਸਵੀਰਾਂ ਇੰਟਰਨੈਟ ਤੇ ਵਾਇਰਲ ਹੋ ਰਹੀਆਂ ਨੇ। ਦੁਬਈ ਦੇ ਪੌਸ਼ ਪ੍ਰਾਪਰਟੀ ਜੁਮੇਰਾ ਗੋਲਫ ਅਸਟੇਟ ਦੇ ਵਿੱਚ ਅਭਿਸ਼ੇਕ ਅਤੇ ਐਸ਼ਵਰਿਆ ਦਾ ਸ਼ਾਨਦਾਰ ਬੰਗਲਾ ਹੈ। ਇਸ ਬੰਗਲੇ ਨੂੰ ਗ੍ਰੇਗ ਨੌਰਮਨ ਨੇ ਡਿਜ਼ਾਈਨ ਕੀਤਾ ਹੈ, ਜਿਸ ਦੇ ਵਿੱਚ ਹੋਮ ਥੀਏਟਰ ਵੀ ਬਣਾਇਆ ਗਿਆ ਹੈ। ਬਾਲੀਵੁੱਡ ਤੋਂ ਹਾਲੀਵੁੱਡ ਤੱਕ ਆਪਣੇ ਅਭਿਨੈ ਦਾ ਹੁਨਰ ਵਿਖਾ ਚੁੱਕੀ ਦੀਪਿਕਾ ਪਾਦੂਕੋਣ ਨੇ ਆਪਣੀ ਫੀਸ ਵਧਾ ਦਿੱਤੀ ਹੈ। ਖਬਰ ਹੈ ਕਿ ਇਸ ਵਾਰ ਦੀਪਿਕਾ ਫਿਲਮ ਪਦਮਾਵਤੀ ਲਈ ਜ਼ਿਆਦਾ ਫੀਸ ਚਾਰਜ ਕਰ ਰਹੀ ਹੈ। ਸੂਤਰਾਂ ਮੁਤਾਬਕ ਭੰਸਾਲੀ ਨੇ ਪਦਮਾਵਤੀ ਲਈ ਪਹਿਲਾਂ ਪ੍ਰਿਯੰਕਾ ਚੋਪੜਾ ਨੂੰ ਆਫਰ ਦਿੱਤਾ ਸੀ, ਪਰ ਪ੍ਰਿਯੰਕਾ ਹਾਲੀਵੁੱਡ 'ਚ ਬੇਹੱਦ ਰੁੱਝੀ ਹੋਈ ਹੈ। ਅਜਿਹੇ 'ਚ ਦੀਪਿਕਾ ਪਦਮਾਵਤੀ ਨੂੰ ਹਾਸਲ ਕਰਨ 'ਚ ਸਫਲ ਰਹੀ। ਪੰਜਾਬੀ ਗਾਇਕ ਰਣਜੀਤ ਬਾਵਾ ਦਾ ਇੱਕ ਹੋਰ ਗੀਤ ਸ਼ੇਰ ਮਾਰਨਾ ਬੀਤੇ ਦਿਨ ਰਿਲੀਜ਼ ਹੋਇਆ। ਇਸ ਗੀਤ ਦਾ ਸੰਗੀਤ ਦੇਸੀ ਰੂਟਸ ਵੱਲੋਂ ਤਿਆਰ ਕੀਤਾ ਗਿਆ। ਪਹਿਲਾਂ ਗੀਤ ਦਾ ਆਡੀਓ ਕਾਫੀ ਪਪੂਲਰ ਹੋਇਆ ਸੀ ਤੇ ਹੁਣ ਗੀਤ ਦੀ ਵੀਡੀਓ ਨੂੰ ਵੀ ਦਰਸ਼ਕ ਕਾਫੀ ਪਸੰਦ ਕਰ ਰਹੇ ਨੇ। ਬੀਤੇ ਦਿਨੀ ਗਰਭਵਤੀ ਕਰੀਨਾ ਕਪੂਰ ਖਾਨ ਨੂੰ ਆਪਣੇ ਪਤੀ ਸੈਫ ਅਲੀ ਖਾਨ ਦੇ ਨਾਲ ਏਅਰਪੋਰਟ ਤੇ ਸਪੌਟ ਕੀਤਾ ਗਿਆ। ਲੂਜ਼ ਫਿਟਿੰਗ ਵਾਲੀ ਡੈਨਿਮ ਸ਼ਰਟ ਅਤੇ ਕਾਲੇ ਚਸ਼ਮੇ ਵਿੱਚ ਕਰੀਨਾ ਕਾਫੀ ਸਟਾਈਲਿਸ਼ ਲੱਗ ਰਹੀ ਸੀ। ਖਬਰਾਂ ਨੇ ਕਿ ਸੈਫ ਤੇ ਕਰੀਨਾ ਦਸੰਬਰ ਵਿੱਚ ਆਪਣੇ ਪਹਿਲੇ ਬੱਚੇ ਦੀ ਉਮੀਦ ਕਰ ਰਹੇ ਨੇ ਅਤੇ ਕਰੀਨਾ ਲੰਡਨ ਜਾ ਕੇ ਆਪਣੇ ਬੱਚੇ ਨੂੰ ਜਨਮ ਦੇਵੇਗੀ। ਬਾਲੀਵੁੱਡ ਅਦਾਕਾਰਾ ਸੋਨਾਕਸ਼ੀ ਸਿਨਹਾ ਆਪਣੀ ਆਉਣ ਵਾਲੀ ਫਿਲਮ ਅਕੀਰਾ ਕਾਰਨ ਕਾਫੀ ਚਰਚਾ ਬਟੋਰ ਰਹੀ ਹੈ। ਫਿਲਮ 'ਚ ਸੋਨਾਕਸ਼ੀ ਦਾ ਮੁੱਖ ਕਿਰਦਾਰ ਹੋਏਗਾ। ਐਕਟਿੰਗ ਦੇ ਇਲਾਵਾ ਉਹਨਾਂ ਨੇ ਫਿਲਮ 'ਚ ਗੀਤ ਵੀ ਗਾਇਆ ਹੈ। ਗੀਤ ਦਾ ਇੱਕ ਪ੍ਰਮੋਸ਼ਨਲ ਵੀਡੀਓ ਜਾਰੀ ਕੀਤਾ ਗਿਆ, ਜਿਸ ਦੇ ਬੋਲ ਨੇ ਹੈ ਰੰਜਿਸ਼ें ਤੇਰੇ ਮੇਰੇ ਦਰਮਿਆਨ। ਇਹ ਗੀਤ ਅਗਲੇ ਹਫ਼ਤੇ ਰਿਲੀਜ਼ ਹੋਵੇਗਾ। ਰੋਹਿਤ ਧਵਨ ਦੀ ਡਿਸ਼ੂਮ ਕੱਲ੍ਹ ਰਿਲੀਜ਼ ਹੋ ਗਈ ਹੈ। ਫਿਲਮ ਰਿਵਿਊਜ਼ ਮੁਤਾਬਕ ਫਿਲਮ ਦੀ ਕਹਾਣੀ ਵਿੱਚ ਕ੍ਰਿਕਟ, ਖੂਬਸੂਰਤ ਲੋਕੇਸ਼ਨਸ ਅਤੇ ਕਾਮੇਡੀ ਵੇਖਣ ਨੂੰ ਮਿਲ ਰਹੀ ਹੈ। ਕਹਾਣੀ ਦੇ ਵਿੱਚ ਕ੍ਰਿਕਟ ਦੇ ਪ੍ਰਤੀ ਦੀਵਾਨਗੀ ਤੋਂ ਲੈ ਕੇ ਮੈਚ ਫਿਕਸਿੰਗ ਦੀਆਂ ਕੋਸ਼ਿਸ਼ਾਂ ਅਤੇ ਸੱਟਾਬਾਜ਼ੀ ਵਰਗੀਆਂ ਚੀਜ਼ਾਂ ਨੂੰ ਚੁੱਕਿਆ ਗਿਆ ਹੈ, ਲੇਕਿਨ ਮਾਹਿਰਾਂ ਦੀ ਮੰਨੀਏ ਤਾਂ ਫਿਲਮ ਦੇ ਵਿੱਚ ਕੋਈ ਲੌਜਿਕ ਨਹੀਂ ਦਿਖ ਰਿਹਾ। ਬਾਲੀਵੁੱਡ ਅਦਾਕਾਰ ਪੁਲਕਿਤ ਸਮਰਾਟ ਅਤੇ ਯਾਮੀ ਗੌਤਮ ਨੇ ਅੰਧੇਰੀ ਸਥਿਤ ਆਪਣੇ ਆਪਣੇ ਅਪਾਰਟਮੈਂਟਸ ਦੇ ਬਾਹਰ ਸਿਕਿਉਰਿਟੀ ਵਧਾ ਦਿੱਤੀ ਹੈ। ਇਸ ਦਾ ਕਾਰਨ ਹੈ ਕਿ ਉਹ ਨਹੀਂ ਚਾਹੁੰਦੇ ਕਿ ਉਹਨਾਂ ਦੇ ਸਬੰਧਾਂ ਨੂੰ ਲੈ ਕੇ ਕੋਈ ਵਿਵਾਦ ਖੜਾ ਹੋਵੇ। ਪਿਛਲੇ ਕੁਝ ਸਮੇਂ ਤੋਂ ਦੋਵੇਂ ਆਪਣੇ ਪ੍ਰੇਮ ਸਬੰਧਾਂ ਨੂੰ ਲੈ ਕੇ ਸੁਰਖੀਆਂ ਬਟੋਰਦੇ ਰਹੇ ਨੇ। ਸੂਤਰਾਂ ਮੁਤਾਬਕ ਇਹ ਦੋਵੇਂ ਹੁਣ ਆਪਣੇ ਫਿਲਮੀ ਕੈਰੀਅਰ ਤੇ ਧਿਆਨ ਦੇਣਾ ਚਾਹੁੰਦੇ ਨੇ। ਅਭਿਨੇਤਾ ਰਣਬੀਰ ਕਪੂਰ ਦੀ ਆਉਣ ਵਾਲੀ ਫਿਲਮ ਜੱਗਾ ਜਸੂਸ ਦੀ ਸ਼ੂਟਿੰਗ ਪੂਰੀ ਹੋ ਚੁੱਕੀ ਹੈ ਅਤੇ ਉਹਨਾਂ ਨੂੰ ਫਿਲਮ ਦੇ ਰਿਲੀਜ਼ ਹੋਣ ਦਾ ਬੇਸਬਰੀ ਨਾਲ ਇੰਤਜ਼ਾਰ ਹੈ, ਪਰ ਫਿਲਮ ਦੀ ਰਿਲੀਜ਼ ਵਿੱਚ ਕਿਸੇ ਵਜ੍ਹਾ ਨਾਲ ਦੇਰੀ ਹੋ ਰਹੀ ਹੈ। ਇਸ ਫਿਲਮ ਵਿੱਚ ਉਹਨਾਂ ਦੇ ਨਾਲ ਉਹਨਾਂ ਦੀ ਐਕਸ ਗਰਲਫ੍ਰੈਂਡ ਕੈਟਰੀਨਾ ਕੈਫ ਵੀ ਹੈ। ਦੋਵਾਂ ਨੇ ਪ੍ਰੇਮ ਸੰਬੰਧ ਟੁੱਟਣ ਦੇ ਬਾਅਦ ਵੀ ਫਿਲਮ ਦੀ ਸ਼ੂਟਿੰਗ ਪੂਰੀ ਕੀਤੀ ਹੈ। ਆਸਟ੍ਰੇਲੀਆ ਦੇ ਸਾਬਕਾ ਤੇਜ਼ ਗੇਂਦਬਾਜ਼ ਅਤੇ ਅਭਿਨੈ ਵਿੱਚ ਹੱਥ ਅਜ਼ਮਾ ਰਹੇ ਬ੍ਰੈਟ ਲੀ ਨੇ ਦਾ ਕਪਿਲ ਸ਼ਰਮਾ ਸ਼ੋਅ ਦੇ ਵਿੱਚ ਸ਼ਿਰਕਤ ਕੀਤੀ, ਜਿਸ ਵਿੱਚ ਉਹਨਾਂ ਨੇ ਆਪਣੀ ਆਗਾਮੀ ਫਿਲਮ ਅਨ ਇੰਡੀਅਨ ਦੀ ਆਪਣੀ ਸਹਿ ਕਲਾਕਾਰ ਤਨੀਸ਼ਾ ਚਟਰਜੀ ਦੇ ਨਾਲ ਖੂਬ ਮਸਤੀ ਕੀਤੀ। ਇਹਨਾਂ ਦੋਵਾਂ ਨੇ ਖਾਸ ਐਪੀਸੋਡ ਦੀ ਸ਼ੂਟਿੰਗ ਬੁੱਧਵਾਰ ਨੂੰ ਕੀਤੀ ਹੈ। ਅਨ ਇੰਡੀਅਨ ਫਿਲਮ ਭਾਰਤ ਵਿੱਚ 19 ਅਗਸਤ ਨੂੰ ਰਿਲੀਜ਼ ਹੋਵੇਗੀ। ਬਾਲੀਵੁੱਡ ਅਦਾਕਾਰ ਜੌਨ ਵਰੁਣ ਅਤੇ ਜੈਕਲੀਨ ਦੀ ਰਿਲੀਜ਼ ਹੋਈ ਫਿਲਮ ਡਿਸ਼ਮ ਦੀ ਸਕਰੀਨਿੰਗ ਬੀਤੇ ਦਿਨ ਰੱਖੀ ਗਈ, ਜਿਸ ਵਿੱਚ ਜੌਨ ਆਪਣੀ ਪਤਨੀ ਪ੍ਰਿਆ ਰੁੰਜਾਲ ਦੇ ਨਾਲ ਪਹੁੰਚੇ। ਕਾਫੀ ਲੰਮੇ ਸਮੇਂ ਦੇ ਬਾਅਦ ਇਸ ਜੋੜੀ ਨੂੰ ਕਿਸੇ ਜਨਤਕ ਇਵੈਂਟ ਦੇ ਵਿੱਚ ਵੇਖਿਆ ਗਿਆ। ਇਹਨਾਂ ਦੇ ਇਲਾਵਾ ਅਕਸ਼ੇ ਕੁਮਾਰ ਆਪਣੇ ਬੇਟੇ ਆਰਵ ਅਤੇ ਪਰਿਨੀਤੀ ਚੋਪੜਾ ਸਮੇਤ ਕਈ ਸਿਤਾਰੇ ਡਿਸ਼ਮ ਦੀ ਸਕਰੀਨਿੰਗ 'ਚ ਸ਼ਾਮਲ ਹੋਏ।
ਰਜਨੀਕਾਂਤ ਦੀ ਫਿਲਮ ਕਬਾਲੀ ਨਾਲ ਸਫਲਤਾ ਹਾਸਲ ਕਰ ਰਹੇ ਫਿਲਮ ਮੇਕਰ ਰਣਜੀਤ ਨੇ ਦੱਸਿਆ ਕਿ ਫਿਲਮਾਂ ਵਿੱਚ ਉਹ ਜਾਤ ਦੇ ਆਧਾਰ ਤੇ ਭੇਦਭਾਵ ਨੂੰ ਬਿਆਨ ਕਰਦੇ ਨੇ, ਕਿਉਂਕਿ ਉਹ ਖੁਦ ਇਸ ਤੋਂ ਪ੍ਰਭਾਵਿਤ ਨੇ। ਉਹਨਾਂ ਮੁਤਾਬਕ ਉਹ ਦਲਿਤ ਫਿਲਮ ਮੇਕਰ ਦੇ ਰੂਪ ਤੇ ਖੁਦ ਦੀ ਪਛਾਣ ਨਹੀਂ ਬਣਾਉਣਾ ਚਾਹੁੰਦੇ। ਫਿਲਮ ਕਬਾਲੀ ਵਿੱਚ ਰਜਨੀਕਾਂਤ ਨੇ ਇੱਕ ਡੌਨ ਦੀ ਭੂਮਿਕਾ ਨਿਭਾਈ ਹੈ, ਜੋ ਮਲੇਸ਼ੀਆ ਵਿੱਚ ਤਮਿਲ ਭਾਈਚਾਰੇ ਦੇ ਲੋਕਾਂ ਦੀ ਹੱਕ ਦੀ ਲੜਾਈ ਲੜਦਾ ਹੈ। ਬਾਲੀਵੁੱਡ ਸੁਪਰਸਟਾਰ ਸ਼ਾਹਰੁਖ ਖਾਨ ਖੁਦ ਨੂੰ ਫਿਟ ਰੱਖਣ ਲਈ ਕਾਫੀ ਪੌਸ਼ਟਿਕ ਭੋਜਨ ਲੈਂਦੇ ਨੇ, ਪਰ ਕਈ ਲੋਕਾਂ ਦੇ ਸਾਹਮਣੇ ਉਹਨਾਂ ਨੂੰ ਖਾਣ ਵਿੱਚ ਸ਼ਰਮ ਆਉਂਦੀ ਹੈ। ਬਾਲੀਵੁੱਡ ਦੇ ਬਾਦਸ਼ਾਹ ਨੇ ਖੁਦ ਇਹ ਗੱਲ ਕਬੂਲੀ ਹੈ। ਉਹਨਾਂ ਨੇ ਲਾਈਵ ਵੀਡੀਓ ਸਟ੍ਰੀਮਿੰਗ ਵਿੱਚ ਕਿਹਾ ਕਿ ਗ੍ਰਿਲਡ ਚਿਕਨ, ਸਪਰਾਊਟਸ, ਬ੍ਰੋਕਲੀ ਅਤੇ ਦਾਲ ਮੇਰੇ ਰੋਜ਼ ਦੇ ਭੋਜਨ ਵਿੱਚ ਸ਼ਾਮਲ ਨੇ। ਮੈਂ ਕਈ ਲੋਕਾਂ ਦੇ ਸਾਹਮਣੇ ਖਾਣਾ ਪਸੰਦ ਨਹੀਂ ਕਰਦਾ, ਇਸ ਮਾਮਲੇ 'ਚ ਥੋੜ੍ਹਾ ਸੰਕੋਚ ਕਰਦਾ ਹਾਂ। ਆਸਟ੍ਰੇਲੀਆਈ ਕ੍ਰਿਕਟਰ ਅਭਿਨੇਤਾ ਬ੍ਰੈਟ ਲੀ ਨੇ ਸਚਿਨ ਤੇਂਦੁਲਕਰ, ਸ਼ਾਹਰੁਖ ਖਾਨ ਅਤੇ ਪ੍ਰੀਤੀ ਜ਼ਿੰਟਾ ਸਮੇਤ ਕਈ ਮਸ਼ਹੂਰ ਹਸਤੀਆਂ ਨੂੰ ਆਪਣੀ ਫਿਲਮ ਦੀ ਸਕਰੀਨਿੰਗ ਵਿੱਚ ਸ਼ਾਮਲ ਹੋਣ ਦਾ ਸੱਦਾ ਭੇਜਿਆ ਹੈ। 39 ਸਾਲ ਦੇ ਸਾਬਕਾ ਆਸਟ੍ਰੇਲੀਆਈ ਤੇਜ਼ ਗੇਂਦਬਾਜ਼ ਦੇ ਨਾਲ ਫਿਲਮ ਵਿੱਚ ਤਨੀਸ਼ਾ ਚੈਟਰਜੀ ਮੁੱਖ ਭੂਮਿਕਾ ਵਿੱਚ ਹੈ। ਫਿਲਮ ਅਨ ਇੰਡੀਅਨ ਦਾ ਨਿਰਦੇਸ਼ਨ ਅਨੁਪਮ ਸ਼ਰਮਾ ਨੇ ਕੀਤਾ ਹੈ। ਪਿਛਲੇ ਸਾਲ ਮੰਗਣੀ ਕਰਵਾ ਚੁੱਕੇ ਯੁਵਰਾਜ ਸਿੰਘ ਅਤੇ ਹੇਜ਼ਲ ਕੀਚ ਹੁਣ ਬਹੁਤ ਜਲਦ ਵਿਆਹ ਦੇ ਬੰਧਨ 'ਚ ਬੱਝ ਸਕਦੇ ਨੇ। ਦੋਵਾਂ ਨੇ ਆਪਣੀ ਇੱਕ ਤਸਵੀਰ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਹੈ, ਜੋ ਉਹਨਾਂ ਦੇ ਵਿੱਚ ਮਜ਼ਬੂਤ ਰਿਸ਼ਤੇ ਦੀ ਕਹਾਣੀ ਬਿਆਨ ਕਰਦੀ ਹੈ। ਕਿਹਾ ਜਾ ਰਿਹਾ ਕਿ ਦੋਵੇਂ ਦਸੰਬਰ ਵਿੱਚ ਵਿਆਹ ਕਰਾ ਲੈਣਗੇ, ਜਦਕਿ ਵਿਆਹ ਦੀ ਤਾਰੀਖ ਬਾਰੇ ਹਾਲੇ ਕੋਈ ਖੁਲਾਸਾ ਨਹੀਂ ਕੀਤਾ ਗਿਆ। ਸਨੀ ਲਿਓਨ ਅਤੇ ਅਭਿਨੇਤਾ ਅਰਬਾਜ਼ ਖਾਨ ਨੇ ਆਪਣੀ ਆਉਣ ਵਾਲੀ ਫਿਲਮ ਤੇਰਾ ਇੰਤਜ਼ਾਰ ਦੀ ਸ਼ੂਟਿੰਗ ਸ਼ੁਰੂ ਕਰ ਦਿੱਤੀ ਹੈ। ਸਨੀ ਨੇ ਟਵਿੱਟਰ ਤੇ ਇੱਕ ਸ਼ੂਟਿੰਗ ਦੀ ਤਸਵੀਰ ਰਿਲੀਜ਼ ਕੀਤੀ। ਅਰਬਾਜ਼ ਨੇ ਵੀ ਇਹ ਤਸਵੀਰ ਮਾਈਕਰੋ ਬਲਾਗਿੰਗ ਸਾਈਟ ਟਵਿੱਟਰ ਉੱਤੇ ਸਾਂਝੀ ਕੀਤੀ ਅਤੇ ਕਿਹਾ ਕਿ ਤੇਰਾ ਇੰਤਜ਼ਾਰ ਦੀ ਸ਼ੂਟਿੰਗ ਕਥਿਤ ਤੌਰ ਤੇ ਕੱਛ ਵਿੱਚ ਹੋਵੇਗੀ। ਮਿਊਜ਼ੀਕਲ ਰੋਮਾਂਸ ਤੇ ਆਧਾਰਿਤ ਫਿਲਮ ਦਾ ਨਿਰਦੇਸ਼ਨ ਰਾਜੀਵ ਵਾਲੀਆ ਕਰ ਰਹੇ ਨੇ। ਕਰੀਬ ਇੱਕ ਸਾਲ ਤੋਂ ਅਜੇ ਦੇਵਗਨ ਨੇ ਦੋ ਫਿਲਮਾਂ ਦਾ ਸੁਪਨਾ ਦੇਖਿਆ ਸੀ। ਇੱਕ ਹੈ ਸ਼ਿਵਾਏ, ਜੋ ਇਸ ਸਾਲ ਦੀਵਾਲੀ ਤੇ ਰਿਲੀਜ਼ ਹੋਵੇਗੀ, ਤੇ ਦੂਜੀ ਉਹਨਾਂ ਦੀ home production film Sons of Sardaar ਹੈ, ਜਿਸ ਦਾ ਪੋਸਟਰ ਹੁਣ ਰਿਲੀਜ਼ ਕੀਤਾ ਗਿਆ ਹੈ। Sons of Sardaar war drama ਹੈ, ਜੋ ਸਾਰਾਗੜ੍ਹੀ ਦੇ ਯੁੱਧ ਤੇ ਆਧਾਰਿਤ ਹੈ। ਸਾਰਾਗੜ੍ਹੀ ਦਾ ਯੁੱਧ 12 ਸਤੰਬਰ 1897 ਨੂੰ ਲੜਿਆ ਗਿਆ ਸੀ, ਜਿਸ ਵਿੱਚ 21 ਸਿੱਖਾਂ ਨੇ ਇਹ ਲੜਾਈ ਲੜੀ ਸੀ। ਬਾਰ-ਬਾਰ ਦੇਖੋ ਦਾ ਗਾਣਾ ਕਾਲਾ ਚਸ਼ਮਾ ਹਾਲ ਹੀ 'ਚ ਰਿਲੀਜ਼ ਹੋਇਆ ਹੈ। ਲੋਕ ਇਸ ਨੂੰ ਬਹੁਤ ਪਸੰਦ ਕਰ ਰਹੇ ਨੇ। ਹੁਣ ਤੱਕ 1 ਕਰੋੜ ਤੋਂ ਵੱਧ ਲੋਕ ਇਸ ਨੂੰ ਵੇਖ ਚੁੱਕੇ ਨੇ। ਇਸ ਦੇ ਬਾਅਦ ਲੋਕਾਂ ਦਾ ਮਨੋਰੰਜਨ ਦੁੱਗਣਾ ਕਰਨ ਲਈ ਗਾਣੇ ਦਾ ਪੈਰੋਡੀ ਵੀ ਰਿਲੀਜ਼ ਕੀਤਾ ਗਿਆ ਹੈ। ਇਸ ਮਜ਼ੇਦਾਰ ਪੈਰੋਡੀ ਦੇ ਵਿੱਚ ਕਟਰੀਨਾ ਕੈਫ ਅਤੇ ਸਿਧਾਰਥ ਮਲਹੋਤਰਾ ਦੀ ਲਵ ਲਾਈਫ ਦਾ ਮਜ਼ਾਕ ਬਣਾਇਆ ਗਿਆ ਹੈ।